ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਰਾਤ ਦੀ ਵੀਡੀਓ ਦੀ ਅਪਡੇਟ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਅੱਜ ਯਾਨੀ ਕਿ 16 May 2024 ਰਾਤ ਦੇ ਮੌਸਮ ਦੀ ਕੀ ਹਲਚਲ ਦਿਖਾਈ ਦੇ ਰਹੀ ਹੈ, ਗਰਮੀ ਦਾ ਰੁਖ ਕਿਵੇਂ ਦਾ ਰਹੇਗਾ, ਹਵਾ ਦਾ ਰੁਖ ਕੀ ਹੋਵੇਗਾ ਅੱਜ ਦੀ ਰਾਤ, ਤੇ ਕੋਈ ਬੱਦਲਵਾਈ ਦਾ ਅਸਰ ਹੈ ਜਾਂ ਨਹੀਂ, ਸਾਰੀ ਜਾਣਕਾਰੀ ਦੇਵਾਂਗੇ। ਤੇ ਆਉਂਦੇ ਦਿਨ ਦੀ ਗੱਲ ਕਰਾਂਗੇ, ਕੱਲ੍ਹ 17 ਮਈ ਨੂੰ ਪੰਜਾਬ ਹਰਿਆਣਾ ਦੇ ਵਿੱਚ ਕਿਵੇਂ ਦਾ ਮੌਸਮ ਰਹਿਣ ਵਾਲਾ ਹੈ, ਸਾਰੀ ਜਾਣਕਾਰੀ ਦੇਵਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ, ਲਗਾਤਾਰ ਵੀਡੀਓਜ਼ ਦੇਖ ਰਹੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਸਾਰੀ ਨੋਟੀਫਿਕੇਸ਼ਨ ਔਨ ਕਰ ਦਿਓ ਜੀ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ WhatsApp ਗਰੁੱਪਾਂ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਬੇਲੀਆਂ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਕਮੈਂਟ ਬਾਕਸ ਵਿੱਚ ਆਪਣਾ ਪਿੰਡ, ਜ਼ਿਲ੍ਹਾ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਏਰੀਏ ਦਾ ਮੌਸਮ ਕਿਵੇਂ ਦਾ ਹੈ ਅੱਜ ਦਾ ਜ਼ਰੂਰ ਦੱਸਿਓ। ਤਾਜ਼ਾ ਸੈਟਲਾਈਟ ਇਮੇਜ ਦੇਖ ਕੇ ਪਹਿਲਾਂ ਡਿਸਕਸ ਕਰ ਲੈਂਦੇ ਹਾਂ ਮੌਸਮ ਬਾਰੇ। ਫਿਲਹਾਲ ਪੰਜਾਬ ਦੇ ਉੱਪਰ ਕੋਈ ਬੱਦਲੀ ਸਿਸਟਮ ਰਾਤ ਦੇ ਵੇਲੇ ਵੀ ਦਿਖਾਈ ਨਹੀਂ ਦੇ ਰਿਹਾ। ਹਲਕਾ ਬੱਦਲੀ ਸਿਸਟਮ ਪਾਕਿਸਤਾਨ ਵਾਲੇ ਪਾਸੇ ਬਣਿਆ ਹੋਇਆ ਹੈ, ਜੋ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਐਂਟਰ ਦਾ ਕਰਨ ਦੀ ਉਮੀਦ ਹੈ। ਹਲਕੀ ਫੁਲਕੀ ਪੰਜਾਬ ਵਿੱਚ ਐਂਟਰੀ ਹੋਵੇਗੀ, ਪਰ ਹਵਾ ਦੇ ਨਾਲ ਇਹ ਅੱਗੇ ਪਿੱਛੇ ਹੁੰਦਾ ਦਿਖਾਈ ਦੇਵੇਗਾ। ਅੱਜ ਰਾਤ ਦੀ ਗੱਲ ਕਰੀਏ ਤਾਂ ਟੈਂਪਰੇਚਰ ਅਪ ਰਹਿਣਗੇ ਜੀ, ਟੈਂਪਰੇਚਰ 25 ਤੋਂ 30 ਦੇ ਵਿੱਚ ਵਿਕਾਰ ਬਣੇ ਰਹਿਣਗੇ, ਕਿਉਂਕਿ ਦਿਨ ਦੇ ਵੇਲੇ ਪੂਰੀ ਧੁੱਪ ਚਮਕੀ ਹੈ। ਪਿਛਲੇ 4-5 ਦਿਨਾਂ ਤੋਂ ਲਗਾਤਾਰ ਧੁੱਪ ਚਮਕ ਰਹੀ ਹੈ, ਜਿਸ ਦੇ ਕਾਰਨ ਟੈਂਪਰੇਚਰ ਦਿਨ ਦੇ 40-45 ਡਿਗਰੀ ਤੱਕ ਜਾਂਦੇ ਹੋਏ ਪੰਜਾਬ ਅਤੇ ਹਰਿਆਣਾ ਦੇ ਬਹੁਤੇ ਹਿੱਸੇ ਵਿੱਚ ਦਿਖਾਈ ਦੇ ਰਹੇ ਨੇ। ਪੰਜਾਬ ਦੇ ਵਿੱਚ ਮਾਨਸਾ ਏਰੀਏ ਦੇ ਵਿੱਚ ਤੇ ਨਾਲ ਲੱਗਦੀ ਕੁਝ ਏਰੀਏ ਹਰਿਆਣੇ ਦੇ, ਉਸ ਤੋਂ ਇਲਾਵਾ ਕੁਝ ਦਿੱਲੀ ਦੇ ਨਾਲ ਲੱਗਦੇ ਹਰਿਆਣੇ ਦੇ ਏਰੀਏ ਦੇ ਵਿੱਚ ਟੈਂਪਰੇਚਰ 43 ਡਿਗਰੀ ਤੱਕ ਪਹੁੰਚ ਚੁੱਕਿਆ ਸੀ ਅੱਜ ਦਿਨ ਦੇ ਵੇਲੇ, ਜਿਸ ਦੇ ਫਲਸਰੂਪ ਅੱਜ ਰਾਤ ਨੂੰ ਵੀ ਗਰਮੀ ਬਣੀ ਰਹੇਗੀ। ਰਾਤ ਦਾ ਟੈਂਪਰੇਚਰ 25-30 ਡਿਗਰੀ ਦੇ ਵਿੱਚ ਬਣੇ ਰਹਿਣਗੇ ਜੀ। ਗੱਲ ਕਰ ਲਈਏ ਹਵਾਵਾਂ ਦੀ, ਅੱਜ ਦੀ ਰਾਤ ਹਵਾਵਾਂ ਸ਼ਾਂਤ ਰਹਿਣਗੀਆਂ, ਕੋਈ ਬਹੁਤ ਵੱਡੀ ਕਾਰਵਾਈ ਨਹੀਂ ਹੈ। ਰਾਤ ਨੂੰ 11 ਵਜੇ ਦੇ ਕਰੀਬ ਅੰਮ੍ਰਿਤਸਰ ਦੇ ਨੇੜੇ ਤੇੜੇ ਤੇ ਫਾਜ਼ਿਲਕਾ, ਫਿਰੋਜ਼ਪੁਰ ਦੇ ਨੇੜੇ ਤੇੜੇ ਹਲਕੀ ਫੁਲਕੀ ਬੱਦਲਵਾਈ ਦਿਖਾਈ ਦੇਵੇਗੀ, ਜੋ ਕਿ ਹਵਾ ਦੇ ਨਾਲ ਅੱਗੇ ਪਿੱਛੇ ਹੋ ਜਾਵੇਗੀ, ਜਿਸ ਦਾ ਕੋਈ ਮੀਂਹ ਕਣੀ ਦਾ ਬਹੁਤ ਵੱਡਾ ਅਸਰ ਦਿਖਾਈ ਨਹੀਂ ਦੇ ਰਿਹਾ। ਗੱਲ ਕਰ ਲਈਏ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੀ, ਤਾਂ ਮੌਸਮ ਵਿਭਾਗ ਵੱਲੋਂ ਅਲਰਟ ਦੀ ਗੱਲ ਕਰੀਏ ਤਾਂ 16 ਅਤੇ 17 ਤਰੀਕ ਨੂੰ ਯੈਲੋ ਅਲਰਟ ਹੈ ਜੀ, ਜਿਸ ਦੇ ਵਿੱਚ ਕਿ ਹੀਟ ਵੇਵ ਦੀ ਯੈਲੋ ਅਲਰਟ ਦੱਸਿਆ ਗਿਆ ਸੀ। ਤੇ ਗੱਲ ਕਰ ਲਈਏ ਅਗਰ ਆਉਂਦੇ ਦਿਨਾਂ ਦੀ ਤਾਂ 18, 19, 20 ਤਿੰਨੋਂ ਦਿਨ ਔਰੇਂਜ ਅਲਰਟ ਜਾਰੀ ਹੈ ਜੀ। ਤੇ ਇਹ ਔਰੇਂਜ ਅਲਰਟ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਆਪਣਾ ਖਿਆਲ ਰੱਖੋ, ਲੂ ਵਰਗੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਹਵਾ ਦੇ ਵਿੱਚ ਨਮੀ ਨਾ ਹੋਣ ਦੇ ਕਾਰਨ ਸੁੱਕੀ ਹਵਾ ਜਦੋਂ ਚੱਲਦੀ ਹੈ ਤਾਂ ਉਦੋਂ ਲੂ ਵਰਗੇ ਹਾਲਾਤ ਬਣ ਜਾਂਦੇ ਨੇ, ਜੋ ਕਿ ਹਾਈਡਰੇਸ਼ਨ ਅਗਰ ਤੁਹਾਡੀ ਹੋਈ ਹੋਵੇਗੀ, ਤੁਸੀਂ ਪਾਣੀ ਵਗੈਰਾ ਪੀ ਰੱਖਿਆ ਹੋਵੇਗਾ ਤਾਂ ਤੁਹਾਨੂੰ ਕੋਈ ਬਹੁਤ ਵੱਡੀ ਪਰੇਸ਼ਾਨੀ ਨਹੀਂ ਆਉਂਦੀ ਦਿਖਾਈ ਦੇ ਰਹੀ। ਪਰ ਅਗਰ ਪਾਣੀ ਵਗੈਰਾ ਨਹੀਂ ਪੀਂਦੇ ਹੋ ਤਾਂ ਦੁਪਹਿਰ ਦੇ ਵੇਲੇ ਡੀਹਾਈਡਰੇਸ਼ਨ ਹੋ ਸਕਦੀ, ਸਰੀਰ ਆਕਸੀਜਨ ਦੀ ਕਮੀ ਹੋ ਜਾਂਦੀ ਹੈ ਸਰੀਰ ਦੇ ਵਿੱਚ ਤੇ ਤੁਹਾਨੂੰ ਇੱਕ ਤਰੀਕੇ ਨਾਲ ਹੀਟ ਸਟ੍ਰੋਕ ਆਉਣ ਦੀ ਉਮੀਦ ਬਣ ਜਾਂਦੀ ਹੈ।
ਅਗਰ ਆਪਣੇ ਨੇੜੇ ਤੇੜੇ ਬੱਚੇ ਹਨ, ਬਜ਼ੁਰਗ ਹਨ, ਉਹਨਾਂ ਨੂੰ ਪਾਣੀ ਪਿਆਉਂਦੇ ਰਹੋ ਦੁਪਹਿਰ ਵੇਲੇ। ਅਗਰ ਤੁਸੀਂ ਘਰ ਦੇ ਵਿੱਚ ਪਸ਼ੂ ਰੱਖੇ ਹੋਏ ਹਨ, ਉਹਨਾਂ ਨੂੰ ਪਾਣੀ ਪਿਲਾਓ। ਬਾਹਰ ਛੋਟੇ ਬੱਚੇ ਪੰਛੀਆਂ ਦੇ ਲਈ ਪਾਣੀ ਭਰ ਕੇ ਰੱਖੋ ਜੀ। ਤੇ ਕੋਈ ਛੋਟੇ ਮੋਟੇ ਫਲ ਵਗੈਰਾ ਦੇ ਪੌਦੇ ਅਗਰ ਤੁਸੀਂ ਲਗਾ ਰੱਖੇ ਨੇ ਤਾਂ ਉਹਨਾਂ ਦੇ ਵਿੱਚ ਪਾਣੀ ਦਿੰਦੇ ਰਹੋ ਤਾਂ ਕਿ ਉਹ ਗਰਮੀ ਤੋਂ ਬਚ ਸਕਣ ਜੀ। ਇਹ ਸੀ ਜੀ ਅੱਜ ਰਾਤ ਦੀ ਅਪਡੇਟ। ਮੌਸਮ ਖੁਸ਼ਕ ਹੈ ਜੀ, ਸੁੱਕਾ ਮੌਸਮ ਹੈ ਜੀ, ਕਿਸੇ ਤਰੀਕੇ ਦੀ ਹਵਾ ਦੀ ਕਾਰਵਾਈ ਨਹੀਂ ਹੈ, ਕਿਸੇ ਤਰੀਕੇ ਦੀ ਮੀਂਹ ਦੀ ਕਾਰਵਾਈ ਨਹੀਂ ਹੈ। ਕੱਲ੍ਹ ਦਾ ਮੌਸਮ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਵੀ ਹੀਟ ਵੇਵ ਚੱਲਣ ਦੇ ਪੂਰੇ ਪੂਰੇ ਅਸਾਰ ਨੇ ਜੀ। ਮੌਸਮ ਜਿਹੜਾ 45 ਡਿਗਰੀ ਦੇ ਨੇੜੇ ਤੇੜੇ ਬਣਿਆ ਰਹੇਗਾ ਟੈਂਪਰੇਚਰ ਤੇ ਖੁਸ਼ਕ ਹਵਾਵਾਂ ਚੱਲਦੀਆਂ ਰਹਿਣਗੀਆਂ ਜੀ। ਤੇ ਕੋਈ ਬਹੁਤ ਵੱਡੀ ਕੋਈ ਅਪਡੇਟ ਹੁੰਦੀ ਹੈ, ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਤੁਹਾਡੇ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।